ਸਾਬਕਾ ਕਾਂਗਰਸੀ ਵਿਧਾਇਕ ਰਜਿੰਦਰ ਬੇਰੀ ਦੀ ਧਮਕੀ ਰੰਗ ਲਿਆਈ। ਭਾਰੀ ਜਦੋਜਹਿਦ ਤੋਂ ਬਾਅਦ ਵਿਧਾਇਕ ਰਮਨ ਅਰੋੜਾ ਨੇ ਖੁਲਵਾਇਆ chugitti ਰੇਲਵੇ ਪੁਲ। ਪ੍ਰਸ਼ਾਸਨ ਦੀ ਆਨਾਕਾਨੀ ਤੇ ਵਿਧਾਇਕ ਦਾ ਫੁੱਟਿਆ ਗੁੱਸਾ। ਮਨਮੋਹਨ ਰਾਜੂ, ਸਰਦਾਰ ਜਸਵਿੰਦਰ ਸਿੰਘ ਬਿੱਲਾ ਟਾਈਗਰ, ਪ੍ਰਵੀਨ ਪਹਿਲਵਾਨ, ਸ਼ਮਸ਼ੇਰ ਖਹਿਰਾ ਤੇ ਹੋਰ ਯੂਥ ਆਗੂਆਂ ਦੀ ਐਸਡੀਓ ਤੇ ਹੋਰ ਅਫਸਰਾਂ ਨਾਲ ਹੋਈ ਬਹਿਸ। ਸਾਬਕਾ ਕਾਂਗਰਸੀ ਵਿਧਾਇਕ ਰਜਿੰਦਰ ਬੇਰੀ ਦੀ ਧਮਕੀ ਆਖਰ ਰੰਗ ਲਿਆਈ, ਜਦੋਂ ਭਾਰੀ ਜਦੋਜਹਿਦ ਤੋਂ ਬਾਅਦ ਵਿਧਾਇਕ ਰਮਨ ਅਰੋੜਾ ਨੇ ਅੱਜ chugitti ਰੇਲਵੇ ਪੁਲ ਨੂੰ ਖੁਲਵਾਇਆ। ਦੱਸ ਦਈਏ ਕਿ ਪੁਲ ਖੁਲਵਾਉਣ ਦੀ ਖੁਸ਼ੀ ਵਿੱਚ ਸੱਤਾ ਧਿਰ ਪਾਰਟੀ ਦੇ ਨੁਮਾਇੰਦਿਆਂ ਨੇ ਪੂਰਾ ਪ੍ਰੈਸ ਮੀਡੀਆ ਬੁਲਾ ਕੇ ਇਸ ਸੰਬੰਧੀ ਗੱਲਬਾਤ ਵੀ ਕਰ ਲਈ, ਪਰ ਬਾਅਦ ਵਿੱਚ ਅਫਸਰਾਂ ਵੱਲੋਂ ਆਨਾਕਾਨੀ ਕਰਨ ਤੇ ਸਾਰਿਆਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਅਫਸਰਸ਼ਾਹੀ ਸਿਰਫ ਸਕੂਟਰ ਤੇ ਮੋਟਰਸਾਈਕਲ ਨੂੰ ਪੁਲ ਤੋਂ ਉੱਪਰ ਲੰਘਣ ਦੀ ਇਜਾਜ਼ਤ ਦੇ ਰਹੇ ਸੀ, ਪਰ ਵਿਧਾਇਕ ਰਮਨ ਅਰੋੜਾ ਪੂਰੀ ਆਵਾਜਾਈ ਲਈ ਪੁਲ ਖੋਲ੍ਹਣ ਦੀ ਗੱਲ ਕਰ ਰਹੇ ਸਨ। ਅਕਸਰ ਸ਼ਾਂਤਚਿੱਤ ਸੁਭਾਅ ਵਾਲੇ ਰਮਨ ਅਰੋੜਾ ਨੇ ਅਫਸਰਸ਼ਾਹੀ ਤੇ ਗੁੱਸਾ ਵੀ ਜ਼ਾਹਿਰ ਕੀਤਾ। ਮਨਮੋਹਨ ਰਾਜੂ, ਜਸਵਿੰਦਰ ਸਿੰਘ ਬਿੱਲਾ ਟਾਈਗਰ, ਯੂਥ ਆਗੂ ਪ੍ਰਵੀਨ ਪਹਿਲਵਾਨ, ਸ਼ਮਸ਼ੇਰ ਸਿੰਘ ਖਹਿਰਾ, ਰੇਸ਼ਮਪਾਲ ਸਿੰਘ ਬਿੱਟਾ, ਐਸਡੀਓ ਕੁਲਵੰਤ ਸਿੰਘ ਤੇ ਹੋਰ ਆਪ ਆਗੂਆਂ ਦੀ ਅਫਸਰਾਂ ਨਾਲ ਕਾਫੀ ਬਹਿਸ ਵੀ ਹੁੰਦੀ ਦੇਖੀ ਗਈ ਤੇ ਉੱਥੇ ਕਾਫੀ ਦੇਰ ਤਮਾਸ਼ਾ ਵੀ ਹੋਇਆ। ਆਖਰ ਪੁਲ ਤੇ ਆਵਾਜਾਈ ਖੁੱਲ੍ਹ ਗਈ ਤੇ ਲੋਕਾਂ ਸੁੱਖ ਦਾ ਸਾਹ ਲਿਆ। ਵਿਧਾਇਕ ਰਮਨ ਅਰੋੜਾ ਨੇ ਕਿਹਾ ਕਿ ਉਹ ਲੋਕਾਂ ਦੀਆਂ ਸਮੱਸਿਆਵਾਂ ਦੇ ਹੱਲ ਕਰਨ ਲਈ ਪਹਿਲ ਦਿੰਦੇ ਹਨ ਤੇ ਖੇਤਰ ਵਾਸੀਆਂ ਦੀ ਸੁੱਖ ਸੁਵਿਧਾਵਾਂ ਲਈ ਉਹ ਕੋਈ ਕਸਰ ਬਾਕੀ ਨਹੀਂ ਛੱਡਣਗੇ। ਪੁਲ ਖੁੱਲ੍ਹਣ ਨਾਲ ਲੋਕਾਂ 'ਚ ਲੋਕਾਂ ਦੀ ਇਹ ਚਿਰੋਕਣੀ ਮੰਗ ਪੂਰੀ ਹੋਣ ਨਾਲ ਖੇਤਰ ਵਾਸੀਆਂ ਵਿੱਚ ਭਾਰੀ ਖੁਸ਼ੀ ਪਾਈ ਜਾ ਰਹੀ ਹੈ।